ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਦੱਸਾਂਗੇ ਛੋਟੀ ਇਲਾਇਚੀ, ਛੋਟੀ ਇਲਾਇਚੀ ਦੇ ਕੀ ਗੁਣ ਆ, ਕਿਸ ਤਰ੍ਹਾਂ ਅਸੀਂ ਖਾਣੀ ਆ।
ਛੋਟੀ ਇਲਾਇਚੀ ਕਹਿ ਸਕਦੇ ਹਾਂ ਜਾਂ ਜਿਹਨੂੰ ਆਪਾਂ ਹਰੀ ਇਲਾਇਚੀ ਕਹਿੰਦੇ।
ਹਾਂਜੀ। ਹਾਂਜੀ, ਤੇ ਉਹ ਕਿਸ ਤਰ੍ਹਾਂ ਵਰਤਣੀ ਆ, ਉਹ ਵੀਰ ਜੀ ਤੁਹਾਨੂੰ ਦੱਸਣਗੇ। ਜਿਵੇਂ ਕਿ ਸਰਦੀਆਂ ਦੀ ਰੁੱਤ ਆ, ਹੁਣ ਖੰਘ ਜ਼ੁਕਾਮ ਜਾਂ ਕਿਸ ਤਰ੍ਹਾਂ ਵੀ ਹੋਇਆ ਹੀ ਰਹਿੰਦਾ ਸਾਨੂੰ, ਗਲੇ ਦੀ ਖਰਾਬੀ, ਤੇ ਉਹ ਕਿਸ ਤਰ੍ਹਾਂ ਅਸੀਂ ਲੈਣੀ ਆ, ਕਿੰਨੀ ਮਾਤਰਾ 'ਚ ਲੈਣੀ ਆ, ਉਹ ਵੀਰ ਜੀ ਤੁਹਾਨੂੰ ਦੱਸਣਗੇ। ਦੱਸੋ ਵੀਰ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਛੋਟੀ ਇਲਾਇਚੀ ਤੇ, ਜਿਹਨੂੰ ਅਸੀਂ ਹਰੀ ਇਲਾਇਚੀ ਵੀ ਆਹਨੇ ਆ। ਠੀਕ ਹੈ ਜੀ। ਆਮ ਤੌਰ ਤੇ ਅਸੀਂ ਇਹਨੂੰ ਖੁਸ਼ਬੂ ਦੇ ਲਈ, ਖਾਣੇ ਦੀ ਖੁਸ਼ਬੂ ਵਧੀਆ ਬਣਾਉਣ ਦੇ ਲਈ ਤੇ ਮਸਾਲਿਆਂ ਦੇ ਵਿੱਚ ਇਹ ਬਹੁਤ ਵਰਤੀ ਜਾਂਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਫਾਈਬਰ ਤੇ ਪੋਟਾਸ਼ੀਅਮ ਦੀ ਮਾਤਰਾ ਜਿਹੜੀ ਭਰਪੂਰ ਹੁੰਦੀ ਹੈ ਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ। ਜਿਹੜੇ ਮੇਰੇ ਵੀਰਾਂ ਨੂੰ ਭੁੱਖ ਘੱਟ ਲੱਗਦੀ ਹੈ ਜਾਂ ਪੇਟ ਦੀ ਜਲਣ ਦੀ ਸਮੱਸਿਆ ਹੈ, ਉਹਨਾਂ ਨੂੰ ਇਸ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਤੇ ਜਿਵੇਂ ਸਰਦੀਆਂ ਦੇ ਵਿੱਚ ਆਪਾਂ ਨੂੰ ਗਲਾ ਖਰਾਬ ਹੋ ਜਾਂਦਾ ਹੈ, ਕੋਈ ਵੀ ਸਰਦੀਆਂ ਵਾਲੀ ਸਮੱਸਿਆ ਹੈ, ਖੰਘ ਲੱਗਦੀ ਹੈ, ਉਹਦੇ ਵਿੱਚ ਵੀ ਅਸੀਂ ਇਲਾਇਚੀ ਚਬਾ ਕੇ ਖਾ ਸਕਦੇ ਹਾਂ। ਤੇ ਜੇ ਗੱਲ ਕਰੀਏ ਆਪਾਂ ਖਾਸ ਕਰਕੇ ਮਰਦਾਂ ਵਾਸਤੇ, ਤੇ ਹਰ ਇੱਕ ਆਦਮੀ ਨੂੰ ਛੋਟੀ ਇਲਾਇਚੀ ਦੇ ਇੱਕ ਦੋ ਪੀਸ ਜ਼ਰੂਰ ਖਾਣੇ ਚਾਹੀਦੇ ਹੈ, ਕਿਉਂਕਿ ਮਰਦਾਂ ਦੇ ਲਈ ਇਸ ਦਾ ਵਿਸ਼ੇਸ਼ ਲਾਭ ਹੈ।
ਜੀ।
ਠੀਕ ਹੈ ਜੀ। ਜੇ ਗੱਲ ਕਰੀਏ ਆਪਾਂ ਵੱਧ ਤੋਂ ਵੱਧ ਆਪਾਂ ਨੂੰ ਇੱਕ ਜਾਂ ਦੋ ਇਲਾਇਚੀਆਂ ਆਪਾਂ ਦਿਨ ਦੇ ਵਿੱਚ ਖਾਣੀਆਂ, ਕਿਉਂ ਜੇ ਜ਼ਿਆਦਾ ਖਾਵਾਂਗੇ ਤਾਂ ਉਹਦੇ ਨੁਕਸਾਨ ਵੀ ਜਿਹੜੇ ਸਾਨੂੰ ਹੁੰਦੇ ਆ ਜੀ। ਤੇ ਜਿਹੜੇ ਵੀਰਾਂ ਦੇ ਪੇਟ ਦੇ ਵਿੱਚ ਜਲਨ ਹੁੰਦੀ ਹੈ ਜਾਂ ਪੇਟ ਦੀ ਸੂਜਨ ਜਿਹਨੂੰ ਰਹਿੰਦੀ ਹੈ, ਉਹਨਾਂ ਨੂੰ ਵੀ ਇਲਾਇਚੀ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਪਿਸ਼ਾਬ ਦੇ ਰੋਗ ਹੋ ਗਏ, ਜਿਵੇਂ ਪਿਸ਼ਾਬ ਲੱਗ ਕੇ ਆਉਂਦਾ ਹੈ ਤੇ ਜਾਂ ਕੋਈ ਗਦੂਦਾਂ ਦੀ ਸਮੱਸਿਆ ਹੈ, ਉਹ ਮੇਰੇ ਵੀਰਾਂ ਨੂੰ ਵੀ ਇਲਾਇਚੀ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਪਿਸ਼ਾਬ ਦੇ ਰੋਗਾਂ ਦੇ ਵਿੱਚ ਇਹਦੇ ਨਾਲ ਲਾਭ ਮਿਲਦਾ ਜੀ। ਤੇ ਸ਼ਾਮ ਨੂੰ ਇਸ ਦੀ ਖਾਣੇ ਤੋਂ ਬਾਅਦ ਜੇ ਆਪਾਂ ਛੋਟੀ ਇਲਾਇਚੀ ਖਾਂਦੇ ਹਾਂ, ਉਹਦੇ ਨਾਲ ਸਾਡੇ ਪੇਟ ਵਿੱਚ ਗੈਸ ਨਹੀਂ ਬਣਦੀ, ਤੇਜ਼ਾਬ ਨਹੀਂ ਬਣਦਾ ਤੇ ਖਾਣਾ ਜਿਹੜਾ ਸਾਡਾ ਜਲਦੀ ਹਜ਼ਮ ਹੁੰਦਾ ਹੈ।
ਠੀਕ ਹੈ ਜੀ। ਤੇ ਜਿਨ੍ਹਾਂ ਮੇਰੇ ਵੀਰਾਂ ਨੂੰ ਮੂੰਹ 'ਚੋਂ ਦੁਰਗੰਧ ਦੀ ਸਮੱਸਿਆ ਆਉਂਦੀ ਹੈ, ਵੀ ਮੂੰਹ 'ਚੋਂ ਸਮੈਲ ਆਉਂਦੀ ਹੈ, ਉਹ ਵੀ ਰੋਜ਼ਾਨਾ ਇੱਕ ਜਾਂ ਦੋ ਛੋਟੀਆਂ ਇਲਾਇਚੀਆਂ ਚਬਾ ਕੇ ਰਾਤ ਨੂੰ ਪੈਣ ਲੱਗੇ ਰੋਜ਼ਾਨਾ ਖਾਣ ਤੇ ਉਹਦੇ ਨਾਲ ਜਿਹੜੀ ਮੂੰਹ ਦੀ ਦੁਰਗੰਧ ਹੈ ਉਹ ਖਤਮ ਹੋ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਵੀ ਕਿੰਨੀ ਖਾਣੀ ਹੈ, ਵੱਧ ਤੋਂ ਵੱਧ ਇੱਕ ਜਾਂ ਦੋ ਇਲਾਇਚੀਆਂ, ਇਸ ਤੋਂ ਵੱਧ ਅਸੀਂ ਇਸ ਦੀ ਵਰਤੋਂ ਨਹੀਂ ਕਰਨੀ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਕੀ ਇਸ ਦੀ ਵਰਤੋਂ ਕਿਹਨੇ ਨਹੀਂ ਕਰਨੀ ਜਾਂ ਕੌਣ ਇਸ ਨੂੰ ਨਹੀਂ ਖਾ ਸਕਦਾ, ਜਿਹੜੇ ਮੇਰੇ ਵੀਰਾਂ ਦੇ ਪਿੱਤੇ ਦੇ ਵਿੱਚ ਪਥਰੀ ਹੈ ਉਹ ਇਸ ਦੀ ਵਰਤੋਂ ਨਾ ਕਰਨ ਅਤੇ ਗਰਭਵਤੀ ਮਹਿਲਾਵਾਂ ਨੂੰ ਇਸ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਠੀਕ ਹੈ ਜੀ। ਇਹ ਸੀਗੇ ਕੁਛ ਇਲਾਇਚੀ ਦੇ ਗੁਣ। ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਨੂੰ ਟਾਈਮ ਦੇਣ ਦੇ ਵਾਸਤੇ, ਸਾਡੀ ਵੀਡੀਓ ਦੇਖਣ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।